ਲੋਕਾਂ ਦੇ ਵਿੱਚ ਬਹੁਤ ਵੱਡਾ ਮੈਸੇਜ ਗਿਆ ਹੈ। ਹਰ ਬੰਦਾ ਇਸ ਗੱਲ ਦੀ ਤਾਰੀਫ ਕਰਦਾ। ਦੁਨੀਆ ਦੇ ਵਿੱਚ ਕਿਤੇ ਚਲੇ ਜਾਓ, ਅਮਰੀਕਾ, ਕੈਨੇਡਾ ਤੋਂ ਲੋਕ ਟੈਲੀਫੋਨ ਆ ਰਹੇ ਨੇ ਕਿ ਜੀ ਤੁਸੀਂ ਜੋ ਇਹ ਫੈਸਲਾ ਕੀਤਾ, ਬਹੁਤ ਵੱਡਾ ਫੈਸਲਾ ਕੀਤਾ, ਬਹੁਤ ਵਧੀਆ ਕੀਤਾ।
ਬੋਲੇ ਸੋ ਨਿਹਾਲ।
ਔਰ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਬਹੁਤ ਭਾਵੇਂ ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਵਿੱਚ ਹੀ ਖੜ੍ਹ ਕੇ ਇਹਨਾਂ ਨੇ ਇੰਤਜ਼ਾਰ ਕੀਤਾ ਹੈ।
ਸਰਦਾਰ ਸੁਰਜੀਤ ਸਿੰਘ ਜੀ ਰੱਖੜਾ।
ਲੋਕਾਂ ਦਾ ਬਹੁਤ ਵੱਡਾ ਉਹ ਪਿਆ ਹੈ ਕਿ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ। ਹੁਣ ਤੱਕ ਵੇਟ ਕਰਦੇ ਸੀ,
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ।
ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਭਰਤੀ ਕਰੇ, ਚਲੋ ਸੱਤਾਂ ਚੋਂ ਦੋ ਚਲੇ ਗਏ, ਪੰਜ ਰਹਿ ਗਏ, ਪੰਜਾਂ ਨੇ ਜਾ ਕੇ ਭਰਤੀ ਕੀਤੀ ਹੈ। ਭਰਤੀ ਕਰਕੇ ਡੈਲੀਗੇਟ ਚੁਣੇ ਗਏ ਨੇ ਔਰ ਡੈਲੀਗੇਟਾਂ ਨੇ ਦਾਸ ਨੂੰ ਸੇਵਾ ਸੌਂਪੀ ਹੈ।
ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਧੰਨਵਾਦ ਕਰਦੇ ਹਾਂ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜੀ ਦਾ, ਜਿਨ੍ਹਾਂ ਨੇ ਪਾਰਟੀ ਪ੍ਰਧਾਨ ਦੀ ਅੱਜ ਪਹਿਲੀ ਫੇਰੀ ਸਮਾਣੇ ਤੋਂ ਆਰੰਭ ਕੀਤੀ ਹੈ ਅਤੇ ਪਾਰਟੀ ਦੇ ਵਿੱਚ ਬਹੁਤ ਵਧੀਆ ਇਨਸਾਨ, ਇਲਾਕੇ ਦੇ ਫੇਮਸ ਬੰਦੇ ਨੂੰ ਜੁਆਇਨ ਕਰਵਾ ਰਹੇ ਨੇ।
ਹੁਣ ਪੰਥ ਦੀ ਚੜ੍ਹਦੀ ਕਲਾ ਵੀ ਹੋਣੀ ਹੈ। ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ। ਇਹ ਅੱਜ ਮੈਸੇਜ ਲੋਕਾਂ ਦੇ ਵਿੱਚ ਰਹਿ ਗਿਆ।
ਮੋਹਨ ਲਾਲ ਸ਼ਰਮਾ ਜੀ, ਉਹ ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਨੇ। ਇਹਨਾਂ ਦੀਆਂ ਬੜੀਆਂ ਸੇਵਾਵਾਂ ਨੇ ਇਸ ਇਲਾਕੇ ਦੇ ਵਿੱਚ, ਐਜੂਕੇਸ਼ਨ ਸੈਕਟਰ 'ਚ ਤੇ ਸਮਾਜ ਸੇਵਾ 'ਚ।
ਹੁਣ ਤੁਸੀਂ ਦੇਖੋ ਵੀ ਮਹਾਜਨਾਂ ਦੇ ਵਿੱਚ ਕਿੱਡਾ ਬੜਾ ਉਤਸ਼ਾਹ ਹੈ, ਜਦੋਂ ਇੰਨਾ ਇਹੋ ਜਿਹੇ ਪੜ੍ਹੇ ਲਿਖੇ ਬੰਦੇ ਜਿਹੜੇ ਮਹਾਜਨ ਵੀ ਨੇ ਤੇ ਪੜ੍ਹੇ ਲਿਖੇ ਵੀ ਨੇ, ਪ੍ਰਿੰਸੀਪਲ ਵੀ ਨੇ, ਉਹ ਜਦੋਂ ਸ਼੍ਰੋਮਣੀ ਅਕਾਲੀ ਦਲ ਜੁਆਇਨਿੰਗ ਕਰਨਗੇ ਤਾਂ ਉਹਦਾ ਕਿੱਡਾ ਬੜਾ ਮੈਸੇਜ ਜਾਂਦਾ ਹੈ।
ਅਕਾਲ ਤਖਤ ਮਹਾਨ ਹੈ।
ਵਿਰੋਧੀ ਧਿਰ ਜਿਹੜੀ ਸੀ ਉਹਨੇ ਤਾਂ ਦੋ ਦਸੰਬਰ ਨੂੰ ਸ਼ਾਮ ਨੂੰ ਪੰਜ ਵਜੇ ਆਪਣਾ ਚੁੱਲ੍ਹਾ ਸਮੇਟ ਦਿੱਤਾ ਸੀ। ਇਹ ਵੱਡੀ ਧਿਰ ਸੀ, ਇਹਨਾਂ ਨੇ ਉਹਨਾਂ ਨੂੰ ਆਵਾਜ਼ ਹੀ ਨਹੀਂ ਮਾਰੀ ਜੀ। ਜ਼ਿੰਮੇਵਾਰ ਧਿਰ ਆਪਣੇ ਆਪ ਨੂੰ ਕਹਾਉਂਦੀ ਸੀ, ਵੱਡੀ ਕਹਾਉਂਦੀ ਸੀ, ਇਹਨਾਂ ਨੇ ਆਵਾਜ਼ ਹੀ ਨਹੀਂ ਮਾਰੀ ਉਹਨਾਂ ਨੂੰ।
ਤੇ ਇਹ ਸਾਫ਼ ਹੋ ਰਿਹਾ ਵੀ ਹੁਣ ਹਰ ਭਾਈਚਾਰੇ ਦੇ ਲੋਕ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਤੋਂ ਬਾਅਦ ਉਹ ਪਾਰਟੀ ਨਾਲ ਜੁੜ ਰਹੇ ਨੇ ਤੇ ਬਹੁਤ ਵੱਡਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਅਸੀਂ ਇਹਦੇ ਨਾਲ ਇਹਨਾਂ ਦੇ ਜੁਆਇਨ ਕਰਨ ਹੋਰ ਵੀ ਪਾਰਟੀ ਮਜ਼ਬੂਤ ਹੋਈ ਹੈ ਤੇ ਨੌਜਵਾਨ ਵੀ ਕਈ ਸਾਡੇ ਸ਼ਾਮਲ ਹੋਏ ਨੇ ਵਿੱਚ ਅੱਜ।
ਸ਼੍ਰੋਮਣੀ ਅਕਾਲੀ ਦਲ।
ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਜੀ, ਜੋ ਕਿ ਹਮੇਸ਼ਾ ਹੀ ਬੜੇ ਸਹਿਯੋਗ ਨਾਲ ਸਾਡੇ ਨਾਲ ਜੁੜ ਕੇ ਪਿਛਲੇ ਪੰਦਰਾਂ ਸਾਲ ਦਾ ਸਾਡਾ ਰਿਸ਼ਤਾ ਹੈ।
ਅੱਜ ਪ੍ਰਿੰਸੀਪਲ ਮੋਹਨ ਲਾਲ ਜਿਹੜੇ ਡੀਏਵੀ ਕਾਲਜ ਦੇ ਪ੍ਰਿੰਸੀਪਲ ਰਹੇ ਨੇ, ਬਹੁਤ ਵੱਡੀ ਸੇਵਾ ਕੀਤੀ ਨੇ ਸਮਾਣੇ ਲਈ ਔਰ ਬਹੁਤ ਵੱਡਾ ਆਧਾਰ ਹੈ ਇਹਨੇ ਬਣਾ ਕੇ ਰੱਖੀ ਹੈ। ਜਿਹੜੀਆਂ ਸਮਾਜਿਕ ਸੰਸਥਾਵਾਂ ਨੇ ਉਹਨਾਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਵੱਡੀ ਪਾਰਟੀਸਪੇਟ ਕੀਤੀ ਹੈ। ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ। ਇਹਨਾਂ ਦੇ ਆਉਣ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਬੜਾ ਬਲ ਮਿਲੂਗਾ। ਅੱਜ ਗਿਆਨੀ ਹਰਪ੍ਰੀਤ ਜੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਆਪ ਆਏ ਨੇ ਇਹਨਾਂ ਨੂੰ ਜੁਆਇਨ ਕਰਨ ਦੇ ਲਈ। ਹੁਣ ਤੁਸੀਂ ਦੇਖੋ ਵੀ ਮਹਾਜਨਾਂ ਦੇ ਵਿੱਚ ਕਿੱਡਾ ਬੜਾ ਉਤਸ਼ਾਹ ਹੈ ਜਦੋਂ ਇੰਨਾ ਇਹੋ ਜਿਹੇ ਪੜ੍ਹੇ ਲਿਖੇ ਬੰਦੇ ਜਿਹੜੇ ਮਹਾਜਨ ਵੀ ਨੇ ਤੇ ਪੜ੍ਹੇ ਲਿਖੇ ਵੀ ਨੇ, ਪ੍ਰਿੰਸੀਪਲ ਵੀ ਨੇ, ਉਹ ਜਦੋਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨਗੇ ਤਾਂ ਉਹਦਾ ਕਿੱਡਾ ਬੜਾ ਮੈਸੇਜ ਜਾਂਦਾ ਹੈ ਤੇ ਲੋਕਾਂ 'ਚ ਬਹੁਤ ਬੜਾ ਉਤਸ਼ਾਹ ਹੈ। ਇਹਨਾਂ ਨੇ ਕਦੇ ਕੋਈ ਪਾਰਟੀ ਨਹੀਂ ਜੁਆਇਨ ਕੀਤੀ, ਕਦੇ ਹੋਰ ਨਹੀਂ ਕੀਤਾ, ਪਰ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਗਿਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਇਹ ਬਣਿਆ ਹੈ, ਪੰਥਕ ਬਣਿਆ, ਅਕਾਲ ਤਖਤ ਸਾਹਿਬ ਤੋਂ ਬਣਿਆ, ਉਹਦੇ ਨਾਲ ਹਰ ਬੰਦਾ ਜੁੜਨਾ ਚਾਹੁੰਦਾ ਹੈ। ਸੋ ਇਹਦੇ ਨਾਲ ਬੜੇ ਵੱਡੇ ਸਾਨੂੰ ਉਭਾਰ ਮਿਲੂਗਾ। ਧੰਨਵਾਦ।
ਅੱਜ ਸਮਾਣੇ ਪਹੁੰਚੇ ਹਾਂ, ਸਮਾਣੇ ਦੀਆਂ ਸੰਗਤਾਂ ਨੇ ਇੱਜ਼ਤ ਮਾਣ ਬਖਸ਼ਿਆ ਔਰ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਬਹੁਤ ਭਾਵੇਂ ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਵਿੱਚ ਹੀ ਖੜ੍ਹ ਕੇ ਇਹਨਾਂ ਨੇ ਇੰਤਜ਼ਾਰ ਕੀਤਾ ਹੈ ਤੇ ਸਵਾਗਤ ਕੀਤਾ ਹੈ। ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜਥੇਦਾਰ ਸਾਹਿਬ, ਵਿਰੋਧੀ ਧਿਰ ਦੇ ਕਹਿ ਰਹੇ ਨੇ ਨੇਤਾ ਵੀ ਜਥੇਦਾਰ ਸਾਹਿਬ ਨੇ ਤਾਂ ਚੁੱਲ੍ਹੇ ਸਮੇਟਣ ਦੀ ਗੱਲ ਕੀਤੀ ਸੀ, ਤਾਂ ਆਪ ਹੀ ਹੁਣ ਚੁੱਲ੍ਹਾ ਬਣਾ ਕੇ ਬਹਿ ਗਏ ਨੇ।
ਮੈਂ ਇੱਕ ਵਾਰ ਨਹੀਂ, ਬਹੁਤ ਵਾਰ ਕਹਿ ਚੁੱਕਿਆ ਕਿ ਵਿਰੋਧੀ ਧਿਰ ਜਿਹੜੀ ਸੀ ਉਹਨੇ ਤਾਂ ਦੋ ਦਸੰਬਰ ਨੂੰ ਸ਼ਾਮ ਨੂੰ ਪੰਜ ਵਜੇ ਆਪਣਾ ਚੁੱਲ੍ਹਾ ਸਮੇਟ ਦਿੱਤਾ ਸੀ।
ਹਾਂਜੀ।
ਇਹ ਵੱਡੀ ਧਿਰ ਸੀ, ਇਹਨਾਂ ਨੇ ਉਹਨਾਂ ਨੂੰ ਆਵਾਜ਼ ਹੀ ਨਹੀਂ ਮਾਰੀ ਜੀ। ਜ਼ਿੰਮੇਵਾਰ ਧਿਰ ਆਪਣੇ ਆਪ ਨੂੰ ਕਹਾਉਂਦੀ ਸੀ, ਵੱਡੀ ਕਹਾਉਂਦੀ ਸੀ, ਇਹਨਾਂ ਨੇ ਆਵਾਜ਼ ਹੀ ਨਹੀਂ ਮਾਰੀ ਉਹਨਾਂ ਨੂੰ ਜੀ। ਤੇ ਬਾਕੀ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਭਰਤੀ ਕਰੇ, ਚਲੋ ਸੱਤਾਂ ਚੋਂ ਦੋ ਚਲੇ ਗਏ, ਪੰਜ ਰਹਿ ਗਏ, ਪੰਜਾਂ ਨੇ ਜਾ ਕੇ ਭਰਤੀ ਕੀਤੀ ਹੈ। ਭਰਤੀ ਕਰਕੇ ਡੈਲੀਗੇਟ ਚੁਣੇ ਗਏ ਨੇ ਔਰ ਡੈਲੀਗੇਟਾਂ ਨੇ ਦਾਸ ਨੂੰ ਸੇਵਾ ਸੌਂਪੀ ਹੈ। ਵਾਹਿਗੁਰੂ ਸਮਰੱਥਾ ਬਖਸ਼ੇ, ਸੇਵਾ ਕਰਾਂਗੇ।